ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਸਵੇਰ ਦਾ ਹੀ ਮੀਂਹ ਪੈ ਰਿਹਾ ਹੈਗਾ, ਲਾਈਟ ਚਲੀ ਜਾਂਦੀ ਆ, ਆ ਜਾਂਦੀ ਆ, ਕਦੇ ਵਗ ਜਾਂਦੀ ਆ ਲਾਈਟ, ਕਦੇ ਆ ਜਾਂਦੀ ਆ, ਹਨਾ। ਬਟ ਹੁਣ ਲਾਈਟ ਹੈਗੀ ਸੀ, ਮੈਨੂੰ ਇਹ ਵੀ ਚਲੋ ਆਥਣ ਦਾ ਟਾਈਮ ਆ, ਹਨਾ, 5:30 ਹੋ ਗਏ, ਵੀ ਆਪਾਂ ਛੇਤੀ ਛੇਤੀ ਖਾਣਾ ਬਣਾ ਲਈਏ, ਲਾਈਟ ਦਾ ਕੋਈ ਪਤਾ ਨਹੀਂ ਹੁੰਦਾ ਹੈਗਾ। ਜੇਕਰ ਭੈਣ ਭਾਈ ਚੈਨਲ ਤੇ ਨਵੇਂ ਆਏ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਓ ਸਾਰੇ ਭੈਣ ਭਰਾ। ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ, ਆਪਣੇ ਚੈਨਲ ਨੂੰ ਬਹੁਤ ਸਪੋਰਟ ਕਰ ਰਹੇ ਨੇ ਭੈਣ ਭਰਾ। ਤੇ ਆਪਣੀ ਜਿਹੜੀ ਲਾਈਵ ਹੈ ਜੀ, ਉਹ ਵੀ ਹੁੰਦੀ ਆ ਸਵੇਰੇ 8 ਵਜੇ ਤੋਂ ਲੈ ਕੇ, ਮਾਰਨਿੰਗ ਟਾਈਮ 8 ਤੋਂ 10, ਤੇ ਸ਼ਾਮ ਨੂੰ ਵੀ 8 ਤੋਂ 10 ਲਾਈਵ ਹੁੰਦੀ ਆ ਆਪਣੀ। ਸਾਰੇ ਭੈਣ ਭਾਈਆਂ ਦਾ ਧੰਨਵਾਦ ਹੈ ਜੀ, ਜਿਹੜੇ ਚੈਨਲ ਨੂੰ ਸਪੋਰਟ ਕਰ ਰਹੇ ਨੇ। ਤੇ ਆਪਾਂ ਅੱਜ ਬਣਾ ਰਹੇ ਹਾਂ ਸ਼ਾਮ ਦੇ ਖਾਣੇ ਦੇ ਵਿੱਚ ਖੀਰ ਪੂੜੇ। ਖੀਰ ਵੀ ਧਰੀ ਆ ਥੋੜ੍ਹੀ ਜਿਹੀ, ਮੈਂ ਕਿਹਾ ਚੱਲ ਨਾਲ ਖੀਰ ਬਣਾ ਲੈਂਦੇ ਹਾਂ। ਦੁੱਧ ਆਪਣੇ ਘੱਟ ਹੁੰਦਾ ਹੈ, ਤਾਂ ਕਰਕੇ ਆਪਾਂ ਪਾਣੀ ਦੇ ਵਿੱਚ ਹੀ ਪਹਿਲਾਂ ਚੌਲਾਂ ਨੂੰ ਮੈਂ ਉਬਾਲ ਲਾਂਗੀ, ਫਿਰ ਉਸ ਤੋਂ ਬਾਅਦ ਦੇ ਵਿੱਚ ਦੁੱਧ ਪਾਉਂਗੀ। ਦੁੱਧ ਘੱਟ ਹੁੰਦਾ ਹੈ, ਪਰ ਵਧੀਆ ਦੁੱਧ ਮੱਝ ਦਾ, ਬਹੁਤ ਵਧੀਆ ਦੁੱਧ ਆ। ਇੱਧਰ ਮੈਂ 15 ਕੁ ਮਿੰਟ ਪਹਿਲਾਂ ਘੋਲ ਕੇ ਰੱਖ ਲਏ ਸੀ ਆਹ ਆਟਾ ਇਹਦਾ ਮਿੱਠੇ ਪੂੜਿਆਂ ਦਾ। ਫਿਰ ਐਵੇਂ ਆ ਉਹ ਵਿੱਚ ਜੇ ਉਹ ਹੁੰਦੀ ਹੈ ਨਾ ਕੋਈ ਕਣਕੀ ਜਿਹੀ, ਉਹ ਵਧੀਆ ਆਟਾ ਘੋਲ ਵਧੀਆ ਤਿਆਰ ਹੋ ਜਾਂਦਾ, ਤਾਂ ਕਰਕੇ 15 ਕੁ ਮਿੰਟ ਮੈਂ ਪਹਿਲਾਂ ਘੋਲਤਾ। ਨਾਲ ਬਣਾਉਣੇ ਬੇਸਣ ਦੇ, ਬੇਸਣ ਕਿਉਂਕਿ ਹਰਮਨ ਮਿੱਠਾ ਖਾ ਕੇ ਖੁਸ਼ ਨਹੀਂ ਹੈਗਾ, ਤਾਂ ਕਰਕੇ। ਤੇ ਜੀ ਚਲੋ ਆਪਾਂ ਖੀਰ ਧਰ ਦਿੱਤੀ ਆ ਨਾ, ਮੈਂ ਕਿਹਾ ਚਲੋ ਹਰਮਨ ਨੂੰ ਦੇ ਦਾਂ ਪਹਿਲਾਂ ਲਾਹ ਕੇ, ਫਿਰ ਜਿਹਨੇ ਖਾਣੇ ਹੋਣਗੇ ਉਦੋਂ ਹੋਰ ਬਣਾ ਲੂੰਗੀ, ਹਨਾ, ਕਿਉਂਕਿ ਇਹਦੇ ਡੈਡੀ ਹਜੇ ਆਏ ਨਹੀਂ, ਉਹਨਾਂ ਨੂੰ ਉਦੋਂ ਬਣਾ ਲੂੰਗੀ, ਨਹੀਂ ਫਿਰ ਉਹ ਬਣਾ ਕੇ ਡੱਬੇ 'ਚ ਢੱਕ ਕੇ ਰੱਖ ਲਾਂਗੇ। ਆਪਾਂ ਬਣਾ ਲਈਏ, ਕਿਉਂਕਿ ਲਾਈਟ ਦਾ ਨਹੀਂ ਪਤਾ ਹੁੰਦਾ, ਲਾਈਟ ਵਗ ਜੇ ਨਾ ਫਿਰ ਹਨੇਰੇ 'ਚ ਔਖਾ ਹੋ ਜਾਂਦਾ ਰੋਟੀ ਜਿਹੀ ਬਣਾਉਣੀ। ਆ ਮੈਂ ਬੇਸਣ ਦਾ ਘੋਲ ਲਿਆ ਸੀਗਾ, ਕਿਉਂਕਿ ਹਰਮਨ ਨੇ ਖਾਣਾ ਸੀ। ਤੇ ਇੱਧਰ ਆਪਾਂ ਘੋਲ ਲਏ ਮਿੱਠੇ, ਠੀਕ ਹੈ ਜੀ। ਹਾਂ, ਰੱਖ ਲਿਆ ਘਿਓ ਕੱਢ ਕੇ। ਖੀਰ ਆਪਾਂ ਧਰ ਦਿੱਤੀ ਆ, ਇੰਨਾ ਉਬਲਣਗੇ ਚੌਲ, ਫਿਰ ਜਦੋਂ ਵਧੀਆ ਬਣ ਗਏ ਨਾ ਚੌਲ, ਫਿਰ ਇਹਦੇ ਵਿੱਚ ਦੁੱਧ ਪਾ ਲਾਂਗੇ। ਤੇ ਆਹ ਜਿਹੜਾ ਆਪਣਾ ਉਹ ਕਰਦੇ ਹੁੰਦੇ ਨੇ ਪੂੜਿਆਂ ਨੂੰ, ਇਹਦੇ ਨਾਲ ਤਵੇ ਤੇ ਉਹ ਨਹੀਂ ਕਰਦੇ ਹੁੰਦੇ, ਐਵੇਂ ਫੈਲਣਗੇ, ਇਹ ਉਹਦੇ ਲਈ ਆ। ਠੀਕ ਹੈ ਜੀ, ਪਹਿਲਾਂ ਮੈਂ ਬੇਸਣ ਦੀ ਬਣਾ ਰਹੀ ਹਾਂ, ਹਰਮਨ ਨੇ ਖਾਣੇ ਨੇ, ਫਿਰ ਨਹੀਂ ਉਹਨੇ ਰੌਲਾ ਪਾ ਦੇਣਾ, ਮੈਨੂੰ ਲਿਆ ਦਿਓ, ਲਿਆ ਦਿਓ, ਲਿਆ ਦਿਓ। ਪਹਿਲਾਂ ਮੈਨੂੰ ਜਮੀ ਨਹੀਂ ਆਉਂਦੇ ਸੀ ਬੇਸਣ ਵਾਲੇ ਤਾਂ, ਹਜੇ ਮੈਂ ਬਣਾ ਲੈਂਦੀ ਸੀ, ਬਟ ਆਹ ਮਿੱਠੇ ਪੂੜੇ ਨਹੀਂ ਆਉਂਦੇ ਸੀ। ਇਹਨਾਂ ਦਾ ਕੋਈ ਆਟੇ ਦਾ ਵੀ ਹਿਸਾਬ ਹੁੰਦਾ ਹੈ ਕੋਈ, ਹਨਾ, ਕਿਵੇਂ ਬਣਾਉਣਾ ਇਹਨਾਂ ਦਾ ਘੋਲ, ਬਟ ਹੁਣ ਆ ਗਏ। ਹੁਣ ਵਧੀਆ ਬਣ ਜਾਂਦੇ ਨੇਗੇ। ਅੱਗੇ ਮੈਨੂੰ ਔਖੇ ਲੱਗਦੇ ਸੀ ਬਣਾਉਣੇ, ਹੁਣ ਬਹੁਤ ਸੋਹਣੇ ਬਣਦੇ ਨੇ। ਮੈਂ ਦਿਖਾਉਂਦੀ ਹਾਂ ਤੁਹਾਨੂੰ, ਦੇਖੋ ਕਿੰਨਾ ਸੋਹਣਾ ਪੂੜਾ ਬਣਿਆ।
ਮਾਲਪੂੜੇ ਹੁੰਦੇ ਨੇ ਇੱਕ, ਉਹ ਛੋਟੇ ਹੁੰਦੇ ਨੇ ਜਿਹੜੇ ਮਾਲਪੂੜੇ ਹੁੰਦੇ ਨੇ, ਉਹ ਦੂਜੀ ਤਰ੍ਹਾਂ ਘਿਓ ਉਹ ਕਰਕੇ ਹਨਾ ਉਹਦੇ ਵਿੱਚ ਛੱਡਣੇ ਪੈਂਦੇ ਨੇ ਗੁਲਗੁਲੇ ਤੇ ਮਾਲਪੂੜੇ ਛੋਟੇ ਛੋਟੇ ਜਿਹੇ ਹੁੰਦੇ ਨੇ। ਆਹ ਦੇਖੋ ਕਿੰਨਾ ਵਧੀਆ ਪੂੜਾ ਬਣਿਆ ਹੈ, ਕਿੰਨਾ ਵਧੀਆ। ਜਦੋਂ ਚੀਜ਼ ਵਧੀਆ ਬਣਦੀ ਨਾ, ਆਪਦੇ ਆਪ ਨੂੰ ਚਾਅ ਜਿਹਾ ਚੜ੍ਹ ਜਾਂਦਾ ਵੀ ਆਹ ਚੀਜ਼ ਮੈਨੂੰ ਆਉਂਦੀ ਆ ਪ੍ਰੋਪਰ ਹਨਾ। ਤੇ ਹੁਣ ਨਮਕੀਨ ਹੈ ਜਿਹੜਾ ਮੈਂ ਹਰਮਨ ਨੂੰ ਦੇ ਆਈ ਸੀਗੀ, ਹਜੇ ਕੱਚਾ ਹੈਗਾ, ਗੈਸ ਮੇਰਾ ਘੱਟ ਕਰਿਆ ਪਿਆ ਦੇਖੋ। ਤੇ ਚਲੋ ਆਪਾਂ ਬਣਾ ਕੇ ਰੱਖ ਲਈਏ ਇਹਨਾਂ ਨੂੰ ਹਨਾ, ਫਿਰ ਆਪਾਂ ਮਿਲਾਂਗੇ। ਹਰਮਨ ਨੂੰ ਮੈਂ ਦੇ ਦਿੱਤੇ, ਨਮਕੀਨ ਵੀ ਮੈਂ ਬਣਾ ਲਏ ਸੀ, ਹਰਮਨ ਨੂੰ ਦੇ ਦਿੱਤੇ ਖਾਣ ਨੂੰ। ਇੱਕ ਆਹ ਬਣਾ ਕੇ ਦਿੰਦੀ ਹਾਂ, ਬਾਕੀ ਮੈਂ ਬਣਾ ਕੇ ਚਲੋ ਰੱਖ ਲੈਂਦੀ ਹਾਂ ਹਨਾ ਡੱਬੇ ਦੇ ਵਿੱਚ। ਆਪਾਂ ਡੱਬੇ 'ਚ ਰੱਖ ਦਿੱਤੇ ਨੇ ਬਣਾ ਕੇ, ਢੱਕ ਕੇ, ਸਮਾਰ ਕੇ, ਕਿਉਂਕਿ ਅਜੇ ਹਰਮਨ ਦੇ ਡੈਡੀ ਨੇ ਖਾਣੇ ਨੇ, ਅਸੀਂ ਖਾ ਲਏ ਸੀ ਦੋਨਾਂ ਨੇ, ਮੈਂ ਤਾਂ ਇੱਕ ਅੱਧਾ ਹੀ ਲਿਆ, ਕਿਉਂਕਿ ਬਣਾਉਣ ਵਾਲੇ ਨੂੰ ਤਾਂ ਨਾ ਇਹਦੇ ਵਿੱਚ ਹੀ ਆਹ ਹੋ ਜਾਂਦਾ ਹੈਗਾ, ਤੇਲ ਜਿਹਾ ਚੜ੍ਹ ਜਾਂਦਾ ਬਣਾਉਣ ਵਾਲੇ ਨੂੰ ਤਾਂ, ਤੇਲ ਚੜ੍ਹ ਜਾਂਦਾ ਬਣਾਉਣ ਵਾਲੇ ਨੂੰ। ਖੀਰ ਬਣ ਗਈ, ਮਿੱਠਾ ਪਾ ਲਿਆ ਇਹਦੇ ਵਿੱਚ। ਅੱਗੇ ਮੈਂ ਸ਼ੱਕਰ ਪਾਉਂਦੀ ਹੁੰਦੀ ਹਾਂ, ਜੇ ਪੂੜੇ ਨਾ ਹੋਣ ਫਿਰ ਸ਼ੱਕਰ ਪਾ ਲੈਂਦੀ ਹਾਂ, ਬਟ ਅੱਜ ਪੂੜੇ ਨਾਲ ਸੀ, ਫਿਰ ਮੈਂ ਚੀਨੀ ਪਾ ਲਈ। ਮੈਨੂੰ ਖੀਰ ਫਿੱਕੀ ਪਸੰਦ ਆ, ਤਾਂ ਆਪਾਂ ਆਪਣੇ ਫਿੱਕੀ ਕੱਢ ਲਈ ਸੀ, ਥੋੜ੍ਹੀ ਜਿਹੀ ਖਾ ਲਈ। ਹੁਣ ਬਹਿਨੇ ਅੰਦਰ ਜਾ ਕੇ, ਭਾਂਡੇ ਵਗੈਰਾ ਸਾਰਾ ਕੁਝ ਸਾਫ਼ ਕਰ ਦਿੱਤਾ ਆਪਾਂ। ਜ਼ਿਆਦਾ ਠੰਡ ਹੈਗੀ ਤੇ ਅਸੀਂ ਰੋਟੀ ਵਗੈਰਾ ਖਾ ਲਈ, ਬਹਿ ਗਏ ਸੀ ਹੁਣ ਰਜਾਈਆਂ ਦੇ ਵਿੱਚ ਹਨਾ। ਠੰਡ ਹੈਗੀ, ਇੰਨੀ ਠੰਡ ਆ। ਰੋਟੀ ਖਾ ਕੇ ਭਾਂਡੇ ਮਾਂਜ ਜਾਂਦੇ, ਬਸ ਇਹਦਾ ਡੈਡੀ ਰਹਿੰਦਾ ਹਜੇ ਹਰਮਨ ਦਾ, ਉਹਨਾਂ ਨੇ ਖਾਣੀ ਆ। ਉਹਨਾਂ ਨੂੰ ਚਲੋ ਜਦੋਂ ਆਉਣਗੇ ਉਦੋਂ ਦੇ ਦਾਂਗੇ ਆਪਾਂ ਰੋਟੀ ਗਰਮ ਕਰਕੇ ਹਨਾ, ਆਹਾ ਖੀਰ ਵਗੈਰਾ ਗਰਮ ਕਰਕੇ। ਆ ਬੈਠਾ, ਇਹਨੂੰ ਮੌਜਾਂ ਨੇ, ਆ ਬੈਠਾ ਰਜਾਈ ਦੇ ਵਿੱਚ, ਨਜ਼ਾਰੇ ਲੁੱਟ ਰਿਹਾ। ਦੇਖਿਓ ਇੰਨਾ ਕੱਲ੍ਹ ਸਿਰ ਐਤਵਾਰ ਨੂੰ ਇਹ ਸਿਰ 'ਚ ਤੇਲ ਲਵਾਉਂਦਾ। ਐਤਵਾਰ ਪਰਸੋਂ ਲਾਇਆ ਸੀ ਨਾ, ਆਏ ਐਤਵਾਰ ਨੂੰ। ਗੱਡੀ ਕਿੰਨੀ ਤੇਜ਼ ਆ ਬਾਹਰੇ ਹਨਾ। ਐਤਵਾਰ ਨੂੰ ਹਰਮਨ ਆਏ ਐਤਵਾਰ ਨੂੰ ਲਵਾਉਂਦਾ ਇਹ ਤੇਲ, ਫਿਰ ਨਹਾਉਂਦਾ ਦੂਜੇ ਦਿਨ ਹਨਾ। ਸਿਰ ਨੂੰ ਬਾਹਲਾ ਉਹ ਆ ਵਹਿਮੀ ਜਿਹਾ ਇਹ। ਦੇਖੋ ਵਾਲ ਦੇਖੋ ਇਹਦੇ ਕਿੰਨੇ ਸੋਹਣੇ ਨੇ ਸਿਲਕੀ, ਹੱਥ ਨਹੀਂ ਲਾਉਣ ਦਿੰਦਾ ਵਾਲਾਂ ਨੂੰ। ਆ ਬੈਠਾ ਆਰਾਮ ਨਾਲ। ਓਏ ਦੇਖਾਂ।
ਉਹ ਨਹੀਂ।
ਦਿਖਾ ਤਾਂ ਸਹੀ ਮੂੰਹ ਕਰੀ ਇੱਧਰ ਨੂੰ, ਮੂੰਹ ਤਾਂ ਕਰ ਲੈ ਚੱਲ। ਬਹੁਤ ਸੋਹਣੇ ਵਾਲ ਹੋਏ ਪਏ ਨੇ। ਤਾਂ ਇਹ ਮੀਂਹ ਦੱਸਿਆ ਹੋਇਆ, ਸਵੇਰ ਦਾ ਜਦ ਦੇ ਉੱਠੇ ਆ ਮੀਂਹ ਪੈ ਰਿਹਾ ਹੈਗਾ। ਤੇ ਮੀਂਹ ਦੇ ਵਿੱਚ ਕੋਈ ਕੰਮ ਕਾਰ ਜਿਹਾ ਵੀ ਨਹੀਂ ਇੰਨਾ ਹੁੰਦਾ। ਬਸ ਅਸੀਂ ਤਾਂ ਅੱਜ ਖੀਰ ਪੂੜੇ ਬਣਾ ਲਏ, ਬੇਸਣ ਵਾਲੇ ਵੀ ਬਣਾ ਲਏ, ਮਿੱਠੇ ਵੀ ਬਣਾ ਲਏ, ਖੀਰ ਵੀ ਬਣਾ ਲਈ। ਇਹ ਵੀ ਮੀਂਹ ਦੇ ਵਿੱਚ ਹੀ ਵਧੀਆ ਲੱਗਦੇ ਨੇ ਖੀਰ ਪੂੜੇ ਹਨਾ। ਤੇ ਬਣਾ ਲਏ, ਖਾ ਲਏ, ਘਰ ਤੇ ਰਹਿ ਗਏ, ਉਹਨਾਂ ਨੂੰ ਆਏ ਤੋਂ ਦੇ ਦਾਂਗੇ ਆਪਾਂ ਹਨਾ, ਜਦੋਂ ਆਉਣਗੇ ਉਹ। ਬਸ ਆਉਣ ਵਾਲੇ ਹੀ ਹੋਣਗੇ, ਕੀ ਕਹਿੰਦੇ ਤੇਰੇ ਡੈਡੀ ਵੀ ਆਉਣ 15-20 ਮਿੰਟਾਂ ਦੇ ਵਿੱਚ।
ਮੀਂਹ ਨਾਲ ਠੰਡ ਬਹੁਤ ਜ਼ਿਆਦਾ ਹੋ ਗਈ ਵੈਸੇ, ਠੰਡ ਵੱਧ ਗਈ ਮੀਂਹ ਨਾਲ। ਉਹ ਹਵਾ ਵੀ ਬਹੁਤ ਚੱਲਦੀ ਸਵੇਰੇ, ਇੰਨਾ ਬੱਦਲ, ਇੰਨਾ ਬੱਦਲ, ਤੈਨੂੰ ਪਤਾ ਲੱਗਿਆ ਸੀ ਨਾ? ਬੱਦਲ ਬਹੁਤ ਗਰਜਦਾ ਸੀ, ਇੰਨੀ ਬਿਜਲੀ ਲਸਕਦੀ ਸੀ ਬਹੁਤ ਜ਼ਿਆਦਾ। ਫਿਰ ਉਸ ਤੋਂ ਬਾਅਦ ਦੇ ਵਿੱਚ ਮੀਂਹ ਆਇਆ। ਸਾਡਾ ਡੌਗੀ ਮੈਂ ਬਾਹਰੇ ਕੱਢਤਾ ਸੀ ਵਿਚਾਰੇ ਨੂੰ, ਉਹਨੂੰ ਲੈ ਕੇ ਆਉਂਦੀ ਆ, ਉਹ ਝਾਕ ਤੇ ਬੈਠਾ ਵੀ ਮੈਨੂੰ ਅੰਦਰ ਉਹ ਕਰਨਾ। ਲੈ ਲੱਗ ਗਿਆ ਭੌਂਕਣ, ਆਵਾਜ਼ ਉਹਦੀ ਨਿਕਲਦੀ ਨਹੀਂ, ਭੌਂਕਦਾ ਵਾਧੂ ਆ ਸਾਡਾ ਡੌਗੀ, ਆਵਾਜ਼ ਨਿਕਲਦੀ ਨਹੀਂ ਵਿਚਾਰੇ ਦੀ। ਚਲੋ ਜੀ, ਆਪਣਾ ਅੱਜ ਦਾ ਇੰਨਾ ਕੁ ਵੀਡੀਓ ਵਲੌਗ ਸੀਗਾ ਤੇ ਸਾਰੇ ਭੈਣ ਭਰਾ ਪੂਰਾ ਵਾਚ ਕਰਿਆ ਕਰੋ ਵਲੌਗ ਨੂੰ, ਪੂਰਾ ਦੇਖਿਆ ਕਰੋ ਐਂਡ ਤੱਕ। ਤੇ ਕੱਲ੍ਹ ਨੂੰ ਨਵੇਂ ਵੀਡੀਓ ਵਲੌਗ ਦੇ ਨਾਲ ਮਿਲਾਂਗੇ ਜੀ। ਓਨੇ ਟਾਈਮ ਦੇ ਲਈ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਓਕੇ ਜੀ, ਬਾਏ ਬਾਏ।